ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਦੋਸਤੋ, ਪਿੰਡ ਇਹ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਇਸ ਪਿੰਡ ਨੂੰ ਦੋਸਤੋ ਬਾਘਾ ਪੁਰਾਣਾ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚ ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ ਜੀ। ਪਸ਼ੂ ਬਾਈ ਹੁਣਾਂ ਕੋਲੇ ਦੋਸਤੋ ਰੂਟੀਨ 'ਚ ਹੀ ਆਉਂਦੇ ਆ। ਅੱਜ ਇਸ ਘਰ ਦੇ ਵਿੱਚੋਂ ਵੈਸੇ ਚਾਰ ਨਗ ਤੁਹਾਨੂੰ ਦਿਖਾਉਣੇ ਆ ਜੀ, ਠੀਕ ਹੈ ਜੀ, ਜਿਹਦੇ ਵਿੱਚ ਦੋ ਨੀਲੀ ਰਾਵੀ ਨਸਲ ਦੇ ਵਿੱਚ ਝੋਟੀਆਂ। ਇਹਨਾਂ ਤੋਂ ਇਲਾਵਾ ਦੋਸਤੋ ਇਧਰਲੇ ਪਾਸੇ ਦੋ ਬਾਈ ਕੋਲੇ ਬੂਰੀਆਂ ਝੋਟੀਆਂ, ਬਹੁਤ ਸੋਹਣੀਆਂ ਚਾਰੇ ਝੋਟੀਆਂ ਇਹ ਤੁਹਾਨੂੰ ਦਿਖਾ ਦੇਣੀਆਂ ਜੀ, ਠੀਕ ਹੈ। ਬਾਕੀ ਢਾਂਚੇ ਸੋਹਣੇ ਆ ਤੇ ਇੱਕ ਇਹਨਾਂ ਦੇ ਵਿੱਚ ਵੱਡੀ ਝੋਟੀ ਆ ਦੋਸਤੋ, ਬਾਕੀ ਗੱਬਣ ਗੁੱਬਣ ਹੋਣ ਦੇ ਬਿਲਕੁਲ ਵੱਤਰ ਚ ਆ ਜੀ, ਠੀਕ ਹੈ। ਸੋਹਣੀ ਸਾਂਭੀ ਹੈ ਕਿਸੇ ਨੇ, ਚੰਗੀ ਰੀਝ ਨਾਲ ਸਾਂਭੀ ਹੈ, ਠੀਕ ਹੈ। ਇਹ ਵੀ ਬਾਈ ਖਰੀਦ ਕੇ ਲੈ ਕੇ ਆਇਆ, ਹੁਣ ਇਸ ਟਾਈਮ ਫੋਰ ਸੇਲ ਹੈ ਜੀ, ਠੀਕ ਹੈ। ਚਾਰੇ ਨਗ ਤੁਹਾਨੂੰ ਵੈਸੇ ਤੋਰ ਫੇਰ ਕੇ ਦਿਖਾ ਦੂੰਗਾ, ਬਾਕੀ ਨਗ ਜਿਹੜਾ ਕੋਈ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਵੇ ਉਹ ਤੁਸੀਂ ਆਪਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ, ਠੀਕ ਹੈ। ਤੇ ਬਾਕੀ ਗੱਲਬਾਤ ਆ ਜਿਹੜੀ ਦੋਸਤੋ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸਿਓ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ। ਅੱਛਾ, ਜਾਨਵਰ ਆਈ ਜਾਂਦੇ ਵੀ?
ਹਾਂਜੀ, ਆਈ ਜਾਂਦੇ ਆ ਜੀ।
ਠੀਕ ਹੈ। ਅੱਛਾ, ਚਾਰ ਨਗ ਹੈਗੇ ਹਨਾ ਅੱਜ?
ਹਾਂਜੀ।
ਠੀਕ ਹੈ। ਪਸ਼ੂ ਸਾਰੇ ਸੋਹਣੇ ਆ ਤੇ ਬਾਕੀ ਮੈਨੂੰ ਝੋਟੀ ਜਿਹੜੀ ਪਹਿਲੇ ਨੰਬਰ ਤੇ ਖੜੀ ਹੈ ਬੜੀ ਸੋਹਣੀ ਲੱਗੀ ਹੈ। ਕਿਹੜੇ ਏਰੀਏ ਚੋਂ ਖਰੀਦੀ ਹੈ ਇਹ?
ਇਹ ਫਿਰੋਜ਼ਪੁਰ ਏਰੀਏ ਚੋਂ ਆ ਜੀ।
ਫਿਰੋਜ਼ਪੁਰ ਏਰੀਏ ਚੋਂ ਹੀ?
ਹਾਂਜੀ।
ਠੀਕ ਹੈ। ਸੀਮਨ ਸੂਮਨ ਲੱਗ ਗਿਆ ਕਿ ਨਹੀਂ ਹਜੇ?
ਨਹੀਂ ਜੀ।
ਠੀਕ ਹੈ। ਉਹ ਮਤਲਬ ਕਿ ਭਰਾਇਆ ਨਹੀਂ ਕਿ ਕਿਵੇਂ ਕੀ ਗਿਆ ਚੱਕਰ?
ਨਹੀਂ, ਉਹ ਬਾਈ ਝੋਨੇ ਚ ਉਲਝਿਆ ਹੋਇਆ ਸੀਗਾ, ਕਿਸੇ ਮਜਬੂਰੀ ਕਾਰਨ ਹੀ ਵੇਚੀ, ਉਹਨੇ ਦੱਸੀ ਵਿਚਾਰੇ ਨੇ ਆਪਦੀ ਮਜਬੂਰੀ।
ਅੱਛਾ।
ਹੀਟ ਕੱਢੀ ਸੀਗੀ ਇਹਨੇ, ਉਹਦਾ ਟੀਕਾ ਨਹੀਂ ਭਰਾਇਆ ਗਿਆ।
ਅੱਛਾ, ਨਹੀਂ ਇਹ ਵੀ ਜਿਵੇਂ ਹੂੰ ਹੂੰ ਅੱਛਾ, ਠੀਕ ਹੈ।
ਹਾਂਜੀ, ਤੇ ਮੰਨ ਲਾ ਹੋ ਗਏ।
ਹੁਣ ਮੰਨ ਕੇ ਚੱਲੋ ਵੀ ਜਿਹੜੀ ਹੁਣ ਦੂਜੀ ਹੀਟ ਤੇ ਆਊਗੀ।
ਹਾਂਜੀ, ਉਹ ਤੇ ਟੀਕਾ ਭਰਾ ਸਕਦਾ ਅਗਲਾ।
ਠੀਕ ਹੈ ਵੈਸੇ।
14-15 ਦਿਨ ਹੋ ਗਏ ਹੀਟ ਟੱਪੀ ਨੂੰ।
ਅੱਛਾ, ਉਮਰੋਂ ਫਿਰ ਕਿੰਨੀ ਕੁ ਹੋਊਗੀ ਇਹ?
ਉਮਰ ਯਾਰ ਬਾਈ ਹੋਊਗੀ ਇਹ 2.5 ਸਾਲਾਂ ਤੋਂ ਪਲੱਸ ਹੋਊਗੀ।
2.5 ਤੋਂ ਪਲੱਸ ਹੀ ਹੈ।
ਹਾਂਜੀ।
ਠੀਕ ਹੈ। ਲਓ ਦੋਸਤੋ ਦੇਖੋ ਵੀ ਮਜਬੂਰੀ ਕਾਰਨ ਹੀ ਵੇਚੀ ਹੋਣੀ, ਜਿਸ ਹਿਸਾਬ ਨਾਲ ਮੈਨੂੰ ਲੱਗਦਾ ਵੀ ਰੀਝ ਨਾਲ ਸਾਂਭੀ ਹੈ ਹਨਾ, ਮਜਬੂਰੀ ਕਾਰਨ ਹੀ ਇਸ ਜਾਂ ਕੋਈ ਨਗ ਵੇਚਦਾ ਹੀਰਾ।
ਹਾਂਜੀ।
ਠੀਕ ਹੈ। ਬਾਕੀ ਥਣਾ ਥੁਣਾ ਦੀ ਦੋਸਤੋ ਬੜੀ ਕਮਾਲ ਦੀ ਹੈ। 2.5 ਤੋਂ ਮੰਨ ਕੇ ਚੱਲੋ ਵੀ ਪਲੱਸ ਦੇ ਵਿੱਚ ਹੀ ਆ ਉਮਰ ਇਹਦੀ। ਸਿੰਗ ਸੁੰਗ ਬਿਲਕੁਲ ਛੋਟਿਆਂ ਦੀ ਹੈ, ਠੀਕ ਹੈ। ਖੋਲੀਏ ਮਾੜੀ ਜੀ, ਗੇੜਾ ਕਢਾਈਏ ਇਹਦਾ। ਵੈਸੇ ਕੱਦ ਕਾਠ ਤੇ ਪਲੀ ਸੰਭੀ ਵਾਲੀ ਤਾਂ ਬਾਈ ਨੇ ਜਿਹਨੇ ਸਾਂਭੀ ਹੈ ਪੂਰੀ, ਮੈਂ ਕਹਿੰਦਾ ਵੀ ਰੀਝ ਨਾਲ ਹੀ ਸਾਂਭੀ ਹੋਈ ਹੈ, ਲੰਬੀ ਲੰਬੀ ਪੂਰੀ ਹੈ, ਠੀਕ ਹੈ ਜੀ। ਬਾਈ ਕਹਿੰਦਾ ਵੀ ਪਹਿਲੀ ਹੀਟ ਮੈਸ ਹੋ ਗਈ ਹੈ, ਠੀਕ ਹੈ ਜੀ। ਹੁਣ ਦੂਜੀ ਜਿਹੜੀ ਹੀਟ ਤੇ ਆਊਗੀ ਤੇ ਤੁਸੀਂ ਆਪਦੇ ਹਿਸਾਬ ਨਾਲ ਜਿਹੜਾ ਸੀਮਨ ਇਹਨੂੰ ਲਵਾ ਸਕਦੇ ਹੋ, ਠੀਕ ਹੈ। ਬੜੀ ਸੋਹਣੀ ਝੋਟੀ ਹੈ, ਸਿੰਗਾਂ ਸੁੰਗਾਂ ਦੀ ਮਾਰਕਿੰਗ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਸਰੀਰ ਦੀ ਬਣਾਵਟ ਝੋਟੀ ਦੀ ਬੜੀ ਸੋਹਣੀ ਹੈ। ਇਹ ਆ ਲਓ ਦੋਸਤੋ, ਪੁੜੇ ਪਾੜੇ ਚੈੱਕ ਕਰੋ ਜੀ, ਠੀਕ ਹੈ। ਥਣ ਦੋਸਤੋ ਤੁਹਾਨੂੰ ਦਿਖਾਤੇ, ਥਣ ਚਾਰੇ ਹੋਣਗੇ, ਨਿਖੜਵੇ ਹੋਣਗੇ। ਤੇ ਫਿਰ ਰੇਟ ਰੂਟ ਬਾਈ ਜੀ ਇਹਨਾਂ ਦਾ ਕੀ ਹੋਊਗਾ?
ਰੇਟ ਅਮਰਜੀਤ ਫੋਨ ਤੇ ਆ ਬਾਈ ਇਹਦਾ।
ਅੱਛਾ, ਫੋਨ ਤੇ ਹੋਊਗਾ।
ਹਾਂ, ਸਾਰੇ ਜਾਨਵਰਾਂ ਦਾ ਫੋਨ ਤੇ, ਤੈਨੂੰ ਪਤਾ ਹੀ ਆ, ਆਪਣੇ ਕੋਲੇ ਫਿਰ ਵਪਾਰੀ ਬੰਦੇ ਲੈ ਜਾਂਦੇ ਆ।
ਅੱਛਾ, ਠੀਕ ਹੈ।
ਹਾਂਜੀ, ਖਰੀਦਣ ਵਾਲੇ।
ਦੋਸਤੋ ਰੇਟ ਇੱਥੋਂ ਜਦੋਂ ਵੀ ਵੀਡੀਓ ਬਣਾਈ ਦੀ ਆ ਇਹੀ ਗੱਲ ਦਾ ਜ਼ਿਕਰ ਕਰੀਦਾ ਵੀ ਜਿਹੜਾ ਰੇਟ ਆ, ਬਾਈ ਕਹਿੰਦਾ ਵੀ ਇੱਥੋਂ ਜਿਹੜੇ ਵਪਾਰੀ ਵੀਰ ਨਗ ਖਰੀਦ ਕੇ ਲੈ ਕੇ ਜਾਂਦੇ ਆ ਉਹਨਾਂ ਨੇ ਆਪਦੇ ਹਿਸਾਬ ਨਾਲ ਵੇਚਣੇ ਹੁੰਦੇ ਆ, ਤਾਂ ਕਰਕੇ ਥੋੜਾ ਜਿਹਾ ਰੇਟ ਦਾ ਉੱਲਾ ਰੱਖਿਆ ਜਾਂਦਾ, ਠੀਕ ਹੈ। ਆ ਜਾ ਦੂਜੇ ਨੰਬਰ ਵਾਲੀ ਤੇ ਆ ਜਾ। ਇਹ ਕਿੰਨੇ ਟਾਈਮ ਦੀ ਹੋ ਗਈ ਹੋਣੀ ਹੈ?
ਹਾਂਜੀ,
ਅੱਛਾ, 1.5 ਸਾਲ ਦੀ ਹੋ ਗਈ ਹੈ।
ਹਾਂਜੀ।
ਇਹ ਖੋਲ ਇਹਨੂੰ ਫਿਰ, ਇਹਦਾ ਵੀ ਗੇੜਾ ਕਢਾ। ਦੋਸਤੋ, 1.5 ਸਾਲ ਉਮਰ ਹੈ, ਠੀਕ ਹੈ ਜੀ। ਸਿੰਗਾਂ ਸੁੰਗਾਂ ਦੀ ਇਹ ਵੀ ਸੋਹਣੀ ਹੈ, ਮਾਰਕਿੰਗ ਪੱਖੋਂ ਚੰਗੀ ਹੈ, ਸੋਹਣੇ ਢਾਂਚੇ ਦੀ ਹੈ ਤੇ ਬਾਕੀ ਕੱਦ ਕਾਠ ਵੀ ਸੋਹਣਾ, ਉਮਰ ਦੇ ਹਿਸਾਬ ਨਾਲ ਚੰਗੀ ਸੰਭੀ ਹੈ, ਠੀਕ ਹੈ। 1.5 ਸਾਲ ਦੀ ਉਮਰ ਦੇ ਹਿਸਾਬ ਨਾਲ ਸੋਹਣਾ ਕੱਦ ਕਾਠ ਤੇ ਲੰਬਾਈ ਲੰਬੂਈ ਚੰਗੀ ਹੈ। ਮਾਰਕਿੰਗ ਚਾਰੇ ਪੈਰਾਂ ਤੇ ਹੈ, ਸੋਹਣੇ ਢਾਂਚੇ ਦੀ ਹੈ। ਬਾਕੀ ਥਣ ਥੁਣ ਦੋਸਤੋ ਇਹਨੂੰ ਵੀ ਬੜੇ ਸੋਹਣੇ ਲੱਗੇ ਹੈ, ਠੀਕ ਹੈ ਜੀ। ਚਾਰੇ ਥਣ ਨਿਕਲਵੇਂ ਹੋਣਗੇ।
13-14 ਲੀਟਰ ਦੁੱਧ ਆ ਬਾਈ ਇਹਦੀ ਮਾਂ ਦਾ, ਉਹਨਾਂ ਨੇ ਆਪ ਦੱਸਿਆ।
ਅੱਛਾ, 13-14 ਲੀਟਰ।
ਹਾਂਜੀ।
ਅੱਛਾ, ਇਹਨਾਂ ਦਾ ਕੋਈ ਸੀਮਨ ਸੂਮਨ ਦਾ ਪਤਾ ਹੋਊਗਾ ਇਹਦੇ ਝੋਟੀ ਦਾ ਜਾਂ ਇਹਨਾਂ ਦਾ ਕਿਸੇ ਦਾ?
ਨਹੀਂ, ਸੀਮਨ ਦਾ ਨਹੀਂ ਪਤਾ।
ਅੱਛਾ, ਤੇ ਝੋਟੀ ਦੀ ਮਾਂ ਵਗੈਰਾ ਕੁਛ?
ਹਾਂ, ਨਹੀਂ ਐਵੇਂ ਆਪਾਂ ਕਹਿ ਦਈਏ ਹਨਾ ਵੀ ਉਹ ਮਾੜੀ ਗੱਲ ਹੈ।
ਹਾਂ ਹਾਂ, ਠੀਕ ਹੈ। ਆਪਾਂ ਉਹੀ ਆ ਵੀ
ਜਿਹੜੇ ਬੰਦੇ ਬਰੀਡਰ ਨੂੰ ਪਤਾ ਵੀ ਉਹਨੂੰ ਪਤਾ ਹੀ ਹੈ ਵੀ ਕਿਹੜੀ ਚੀਜ਼ ਹੈਗੀ ਹੈ ਤੇ ਹੈਗੀ ਹੈ ਹਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਝੂਠ ਮਾਰ ਕੇ ਜਿਹੜੀ ਦੇਣੀ ਉਹ ਗੱਲ
ਉਹ ਝੂਠ ਗੱਲ ਗਲਤ ਹੈ, ਕੱਲ ਨੂੰ ਅਗਲਾ ਹਨਾ ਲਾਂਭਾ ਦੇ ਦੇ।
ਹਾਂ, ਵੇਚਣ ਵਾਲਾ ਅਗਲਾ 100 ਗੱਲ ਕਰਦਾ, ਜਦੋਂ ਅੱਖੀ ਨਾ ਨਾ ਵੇਖੀਏ ਓਨਾ ਚਿਰ ਨਹੀਂ ਬੰਦੇ ਨੂੰ ਝੂਠ ਮਾਰਨਾ ਚਾਹੀਦਾ।
ਹਾਂਜੀ, ਸਹੀ ਗੱਲ ਹੈ।
ਬਾਕੀ ਥਣ ਥੁਣ ਇਹਦੇ ਵੀ ਬੜੇ ਸੋਹਣੇ ਆ। ਰੇਟ ਇਹਦਾ ਵੀ ਫੋਨ ਤੇ ਹੋਊਗਾ?
ਹਾਂ, ਇਹਦਾ ਵੀ ਫੋਨ ਤੇ ਜਾਇਜ਼ ਹੀ ਹੁੰਦੇ ਅਮਰਜੀਤ ਆਪਣੇ ਤਾਂ ਯਾਰ।
ਠੀਕ ਹੈ ਦੋਸਤੋ, 1.5 ਸਾਲ ਉਮਰ ਹੈ, ਰੇਟ ਫੋਨ ਤੇ ਹੋਊਗਾ। ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਹੈ ਨੀਲੀ ਵਾਲੀ ਚ, ਠੀਕ ਹੈ। ਇਹਨਾਂ ਦੇ ਵਿੱਚ ਦੋ ਬੂਰੀਆਂ ਹੈਗੀਆਂ ਹਨਾ।
ਹਾਂਜੀ,
ਕਿੰਨੇ ਟਾਈਮ ਦੀ ਹੋਊਗੀ ਇੱਧਰ ਦੀ ਬੂਰੀ?
ਇਹ ਹੋਊਗੀ ਯਾਰ 20 ਕੁ ਮਹੀਨਿਆਂ ਦੀ ਹੋਊ ਅਮਰਜੀਤ।
20 ਕੁ ਮਹੀਨਿਆਂ ਦੀ।
ਹਾਂ, ਨੀਲੀ ਰਾਵੀ ਜੀ ਦੀ ਆ।
ਬਾਕੀ ਅੱਖਾਂ ਉੱਖਾਂ ਦੇ ਵਿੱਚ ਦੇਖੋ ਦੋਸਤੋ ਨਿਸ਼ਾਨ ਹੈਗੇ ਆ, ਹੋ ਸਕਦਾ ਗਾਹਾਂ ਸੀਮਨ ਇਹਨੂੰ ਨੀਲੀ ਦਾ ਲੱਗ ਜੇ ਨਾ ਤੇ ਇਹਨੇ ਬੱਚਾ ਨੀਲੀ ਦਾ ਹੀ ਦੇਣਾ, ਠੀਕ ਹੈ।
ਹਾਂ, ਲੱਗ ਜੇ। ਬਾਕੀ ਸਾਰੀਆਂ ਨਿਸ਼ਾਨੀਆਂ ਪੂਰੀਆਂ।
ਬਾਕੀ ਹਾਂ, ਅੱਖਾਂ ਦੇ ਵਿੱਚ ਥੋੜੇ ਜਿਹੇ ਜਵਾਬ ਘੱਟ ਹੈਗੇ ਆ, ਬਾਕੀ ਸਾਰੀ ਮਾਰਕਿੰਗ ਹੈਗੀ ਆ।
ਹਾਂਜੀ,
ਖੋਲਿਆ ਇਹਨੂੰ ਵੀ ਗੇੜਾ ਕਢਾ ਦੇ। ਬਾਕੀ ਰੰਗ ਇਹਨਾਂ ਦੋਵਾਂ ਬੂਰੀਆਂ ਦੇ ਬੜੇ ਸੋਹਣੇ ਆ।
ਇਹ ਤਿਲਾਂ ਵਾਲੀ ਬੂਰੀ ਆ ਬਾਈ, ਜਿਹੜੀ ਕਹਿੰਦੇ ਹੁੰਦੇ ਤਿਲਾਂ ਵਾਲੀ ਬੂਰੀ।
ਅੱਛਾ, ਠੀਕ ਹੈ। ਤੈਲ ਤੁਲ ਹੈਗੇ ਇਹਦੇ?
ਹਾਂ ਹਾਂ,
ਹਾਂ ਹਾਂ, ਲੋ ਦੋਸਤੋ ਤੈਲ ਤੁਲ ਹੈਗੇ ਇਹਦੇ। ਜਿਹੜੇ ਵੀਰ ਭਰਾ ਨੂੰ ਕੋਈ ਤਿਲਾਂ ਵਾਲੀ ਬੂਰੀ ਦਾ ਸ਼ੌਂਕ ਹੋਵੇ ਤਾਂ ਤੁਸੀਂ ਬਾਈ ਤੋਂ ਖਰੀਦ ਕੇ ਆਪਣਾ ਸ਼ੌਂਕ ਪੂਰਾ ਕਰ ਸਕਦੇ ਹੋ ਜੀ। 20 ਮਹੀਨੇ ਬਾਈ ਦੇ ਦੱਸਣ ਮੁਤਾਬਕ ਉਮਰ ਹੈ ਜੀ। ਬਾਕੀ ਸੋਹਣੇ ਢਾਂਚੇ ਦੀ ਹੈ ਵੀ, ਸਿੰਗ ਸੁੰਗ ਸੋਹਣੇ ਹੈ, ਗੋਲ ਸਿੰਗ ਦੀ ਹੈ, ਠੀਕ ਹੈ। ਹੋਰ ਦੋਵਾਂ ਤਿੰਨਾਂ ਕੁ ਮਹੀਨਿਆਂ ਤੱਕ ਚੰਗੀ ਸੇਵਾ ਹੋਊਗੀ ਤਾਂ ਝੋਟੀ ਨੇ ਇਹਨੇ ਵੀ ਗੱਭਣ ਹੋ ਜਾਣਾ, ਠੀਕ ਹੈ ਜੀ। ਥੋੜਾ ਜਿਹਾ ਮੈਨੂੰ ਲੱਗਦਾ ਵੀ weight ਘੱਟ ਆ, ਬਾਕੀ ਕੱਦ ਕੁੱਦ ਵੀ ਥੋੜਾ ਜਿਹਾ ਹੈਗਾ ਘੱਟ, ਤੇ ਜਦੋਂ 3 ਕੁ ਮਹੀਨਿਆਂ ਤੱਕ ਇਹਦੀ ਸੇਵਾ ਹੋ ਕੇ weight ਵੱਧ ਗਿਆ ਜਾਂ ਥੋੜਾ ਜਿਹਾ ਕੱਦ ਵੱਧ ਗਿਆ ਤਾਂ ਇਹਨਾਂ ਸੀਮਨ ਲੈਣ ਲਈ ਦੋਸਤੋ ਤਿਆਰ ਹੋ ਜਾਣਾ। ਇਹ ਤੁਹਾਨੂੰ ਤੀਜੇ ਨੰਬਰ ਤੇ ਬੂਰੀ ਝੋਟੀ ਦਿਖਾਈ ਹੈ, ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਅੱਛਾ, ਇੱਕ ਜਿਹੜੀ ਚੌਥੇ ਨੰਬਰ ਤੇ ਬੂਰੀ ਕੱਟੀ ਆਪਣੇ ਕੋਲ, ਕਿੰਨੇ ਟਾਈਮ ਦੀ ਹੋ ਗਈ ਹੋਣੀ?
ਹਾਂਜੀ, ਇਹ ਵੀ 1.5 ਸਾਲ ਤੋਂ ਪਲੱਸ ਹੋ ਗਈ ਬਾਈ।
ਅੱਛਾ, 1.5 ਸਾਲ ਤੋਂ 2 ਸਾਲ ਤੋਂ ਘੱਟ ਹੈ, ਠੀਕ ਹੈ।
ਹਾਂ, ਸਿੰਘ ਸੁੰਗ ਬਹੁਤ ਸੋਹਣਾ ਲੱਗਿਆ ਹੋਇਆ।
ਸਿੰਗਾਂ ਦੀ ਸੋਹਣੀ ਹੈ, ਬਾਕੀ ਢਾਂਚਾ ਸੋਹਣਾ, ਤੇ ਰੇਟ ਇਹਦਾ ਵੀ ਫੋਨ ਤੇ ਹੋਊਗਾ।
ਹਾਂਜੀ, ਇਹਦਾ ਵੀ ਫੋਨ ਤੇ ਹੀ ਆ।
ਲਿਆ ਥਣ ਦੇਖ ਲਓ ਦੋਸਤੋ, ਥਣ ਬੜੇ ਕਮਾਲ ਦੇ ਆ, ਠੀਕ ਹੈ।
ਝੋਲੀ ਬਹੁਤ ਸੋਹਣੀ ਅਮਰਜੀਤ ਇਹਦੀ।
ਇਹ ਆ ਲਓ ਜੀ, ਸੋਹਣੇ ਥਣ ਹੈ, ਚੰਗਾ ਥਣ ਗੈਪ ਤੇ ਲੱਗਾ ਹੋਇਆ। ਲੈ ਆ ਬਈ ਮਾੜੀ ਜਿਹੀ ਖੋਲ ਲਿਆ ਵੀ।
ਬਾਕੀ ਬਰੀਕੀਆਂ ਦੇ ਵਿੱਚ ਦੋਸਤੋ ਕੱਟੀ ਚੰਗੀ ਹੈ ਜੀ। ਸਿੰਗ ਕਾਫੀ ਗੋਲਾਈ ਦੇ ਵਿੱਚ ਕਰ ਲਿਆ, ਉਮਰ ਦੇ ਹਿਸਾਬ ਨਾਲ ਇਹਨੇ ਗੋਲ ਕਰ ਜਾਣਾ, ਠੀਕ ਹੈ। ਢਾਂਚਾ ਸੋਹਣਾ, ਬਾਕੀ ਕੱਦ ਕਾਠ ਵੀ ਬਹੁਤ ਸੋਹਣਾ ਕੀਤਾ। ਰਾਜੀ ਹੈ ਦੋਸਤੋ ਇਹ ਕੱਟੀ, ਚੰਗੀ ਸੰਭੀ ਹੈ, ਰਾਜੀ ਹੈ, ਠੀਕ ਹੈ ਜੀ। ਮੂੰਹ ਮੱਥੇ ਦੀ ਬਹੁਤ ਸੋਹਣੀ ਹੈ। ਬਾਕੀ ਥਣ ਦੋਸਤੋ ਤੁਹਾਨੂੰ ਦਿਖਾਤੇ ਹੈ, ਠੀਕ ਹੈ ਜੀ। ਬਾਕੀ ਆਹ ਦੇਖ ਲਓ ਦੋਸਤੋ, ਪੁੜੇ ਪੜੇ ਐਨ ਬਿਲਕੁਲ ਚੱਕਵੇਂ ਹੈ ਜੀ। ਇਹ ਕੱਟੀ ਦੋਸਤੋ ਤੁਹਾਨੂੰ ਚੌਥੇ ਨੰਬਰ ਤੇ ਦਿਖਾ ਰਿਹਾ, ਠੀਕ ਹੈ ਜੀ। ਇਹ ਆ ਲਓ ਦੋਸਤੋ, ਝੋਲੀ ਚੈੱਕ ਕਰੋ ਜੀ ਇਸ ਕੱਟੀ ਦੀ, ਕਰਮ ਵਾਲੀ ਦੀ।
ਝੋਲੀ ਬਹੁਤ ਕਾਮਯਾਬ ਦੁੱਧ ਵਾਲੀ ਬੂਰੀ ਹੈ ਇਹ।
ਹਾਂ, ਗਾਹਾਂ ਨੂੰ ਜਦੋਂ ਕਰਮ ਵਾਲੀ ਤਿਆਰ ਹੋਊਗੀ ਤਾਂ ਸੋਹਣਾ ਦੁੱਧ ਕੱਢੂਗੀ, ਸੋਹਣਾ ਦੁੱਧ ਪੈਦਾ ਕਰੂਗੀ ਕੱਟੀ ਇਹ, ਠੀਕ ਹੈ। ਨਾੜਾਂ ਨੂੜਾਂ ਚੈੱਕ ਕਰੋ ਜੀ ਇਹਦੀਆਂ। ਇਹ ਚੌਥੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ ਜੀ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ। ਤੇ ਚਾਰਾਂ ਨਗਾਂ ਦੇ ਵਿੱਚੋਂ ਜਿਹੜਾ ਨਗ ਤੁਹਾਨੂੰ ਜਚੇ ਉਹਦੀ ਤਸੱਲੀ ਆਪ ਇੱਥੇ ਆ ਕੇ ਕਰ ਲੈਣੀ। ਤੇ ਰੇਟ ਇਹਨਾਂ ਦੇ ਬਾਈ ਜੀ ਜਾਇਜ਼ ਹੀ ਹੋਣਗੇ?
ਹਾਂ, ਜਾਇਜ਼ ਹੀ ਹੋਣਗੇ ਅਮਰਜੀਤ, ਆਪਾਂ ਅੱਗੇ ਜਾਇਜ਼ ਹੀ ਕਰਦੇ ਹਾਂ, ਸਾਰਿਆਂ ਨੂੰ ਪਤਾ ਹੀ ਹੈ।
ਠੀਕ ਠੀਕ ਹੈ ਬਾਈ, ਠੀਕ ਹੈ, ਚਲੋ ਠੀਕ ਹੈ ਜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।